ਸੰਯੁਕਤ ਕਿਸਾਨ ਮੋਰਚੇ ਵੱਲੋਂ 27 ਸਤੰਬਰ ਦੀ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ, ਜਿੱਥੇ ਇੱਕ ਪਾਸੇ ਲੋਕਾਂ ਨੂੰ ਕਿਸਾਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਧਰਨੇ ਦੀ ਪੂਰੀ ਹਿਮਾਇਤ ਕਰਨ। ਇਸ ਦੇ ਨਾਲ ਹੀ ਅੱਜ ਅਸੀਂ ਮੌਜੂਦ ਹਾਂ ਜਲੰਧਰ ਦੇ ਰੈਣਕ ਬਾਜ਼ਾਰ ਦੇ ਵਿੱਚ, ਜਿੱਥੇ ਐਸੋਸੀਏਸ਼ਨ ਵੱਲੋਂ ਕਿਸਾਨਾਂ ਨੂੰ ਸਮਰਥਨ ਦੇਣ ਦੀ ਗੱਲ ਆਖੀ ਜਾ ਰਹੀ ਹੈ। 27 ਤਰੀਕ ਨੂੰ ਦੁਕਾਨਾਂ ਜਿਹੜੇ ਹੈ ਬੰਦ ਰੱਖਣਗੇ। ਹਾਲਾਂਕਿ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ। ਗੱਲਬਾਤ ਅੱਜ ਮੀਟਿੰਗ ਹੋਈ ਹੈ ਜਿਹੜੀ ਤੁਹਾਡੀ, ਉਹਦੇ ਵਿੱਚ ਫੈਸਲਾ ਲਿਆ ਗਿਆ ਹੈ ਕਿ 27 ਤਰੀਕ ਨੂੰ ਦੁਕਾਨਾਂ ਖੁਦ ਬੰਦ ਰੱਖੀਆਂ ਜਾਣਗੀਆਂ। ਕਿਸਾਨਾਂ ਦਾ ਸਮਰਥਨ ਕਰ ਰਹੇ ਹੋ?
ਬਿਲਕੁਲ ਕਿਸਾਨਾਂ ਦਾ ਸਮਰਥਨ ਕਰ ਰਹੇ ਹਾਂ। 27 ਤਰੀਕ ਨੂੰ ਅਸੀਂ ਆਪਣੇ ਦਿਲ ਨਾਲ ਸਮਰਥਨ ਕਰ ਰਹੇ ਹਾਂ, ਤਨ ਮਨ ਦੇ ਨਾਲ। ਲੰਗਰ ਕਹਿਣਗੇ ਜੋ, ਕਿਸਾਨਾਂ ਦੇ ਨਾਲ ਜਾ ਕੇ ਵੀ ਅਸੀਂ ਬੈਠਾਂਗੇ ਔਰ ਬਾਜ਼ਾਰ ਸਾਡਾ ਤੇ ਪੂਰਨ ਬੰਦ ਰਹੇਗਾ। ਇਹ ਸਮਰਥਨ ਅਸੀਂ ਉਹਨਾਂ ਦਾ ਕਰ ਰਹੇ ਹਾਂ।
ਬਿਲਕੁਲ, ਕਈ 10 ਮਹੀਨੇ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਿਆ, ਕਿਸਾਨ ਉੱਥੇ ਬਾਰਡਰਾਂ ਤੇ ਬੈਠੇ ਹੋਏ ਨੇ, ਮੋਦੀ ਸਰਕਾਰ ਦੀ ਕੰਨ ਤੇ ਜੂੰ ਨਹੀਂ ਰੇਂਕ ਰਹੀ। ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿ ਰਿਹਾ, ਤੁਸੀਂ 10 ਮਹੀਨੇ ਕਹਿ ਰਹੇ ਹੋ, ਮੈਂ ਤੇ 13 14 ਮਹੀਨਿਆਂ ਤੋਂ ਕਹਿ ਰਿਹਾ। ਜੇ ਪੰਜਾਬ ਵਿੱਚ ਵੀ ਤੇ ਬੈਠੇ ਰਹੇ ਨਾ ਭੁੱਖੇ ਭਾਣੇ, ਧੁੱਪੇ, ਗਰਮੀਆਂ ਦੇ ਵਿੱਚ, ਸਰਦੀਆਂ ਦੇ ਵਿੱਚ। ਇਹਨਾਂ ਨੇ ਉਹਨਾਂ ਦੇ ਜ਼ੁਲਮ ਕੀਤੇ, ਜਨਰਲ ਡਾਇਰ ਵਾਲੇ ਜ਼ੁਲਮ ਕੀਤੇ, ਜਿੱਦਾਂ ਜਲਿਆਂ ਵਾਲੇ ਬਾਗ ਦੇ ਵਿੱਚ ਬੰਦੇ ਮਾਰੇ, ਉਹ ਹਿਸਾਬ ਇਹਨਾਂ ਨੇ ਪਾਣੀ ਦੇ ਬੁਛਾਰਾਂ ਕਰਕੇ ਮਾਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਦਾ ਹੌਸਲਾ ਜਿਹੜੇ ਇਸ ਵੇਲੇ ਸਾਲ ਹੋ ਗਿਆ ਉੱਥੇ ਬੈਠੇ ਨੇ, 800 ਬੰਦਾ ਉਹਨਾਂ ਦਾ ਮਰ ਗਿਆ, ਫਿਰ ਵੀ ਬੈਠੇ ਨੇ। ਮੋਦੀ ਨੂੰ ਤੇ ਸ਼ਰਮ ਨਹੀਂ ਆਈ। ਮੇਰੇ ਹਿਸਾਬ ਨਾਲ ਤੇ ਡੁੱਬ ਮਰਨਾ ਚਾਹੀਦਾ ਇਹੋ ਜਿਹੀ ਸਰਕਾਰ ਨੂੰ ਜਿਹੜੀ ਪਬਲਿਕ ਦੇ ਹਿੱਤ ਵਾਸਤੇ ਨਹੀਂ ਆਈ।
ਬਿਲਕੁਲ, 27 ਤਰੀਕ ਨੂੰ ਸਮਰਥਨ ਕਰੋਗੇ। ਬਾਕੀ ਜਿਹੜੇ ਨਾਲ ਦੀਆਂ ਤੁਹਾਡੀ ਐਸੋਸੀਏਸ਼ਨ ਰੈਣਕ ਬਾਜ਼ਾਰ ਤੇ ਰੱਖੇਗੀ, ਅੱਗੇ ਸ਼ੇਖਾਂ ਬਾਜ਼ਾਰ ਹੈ, ਹੋਰ ਬਾਜ਼ਾਰ ਹੈ, ਉਹਨਾਂ ਨਾਲ ਵੀ ਮੀਟਿੰਗ ਹੋਈ ਕਿ ਉਹ ਵੀ ਨਾਲ ਸਮਰਥਨ ਕਰਨ?
ਅਸੀਂ ਆਪਣੀ ਰੈਣਕ ਬਾਜ਼ਾਰ ਐਸੋਸੀਏਸ਼ਨ ਦੀ ਮੀਟਿੰਗ ਕੀਤੀ ਹੈ, ਸ਼ੇਖਾਂ ਬਾਜ਼ਾਰ ਵਾਲਿਆਂ ਦੇ ਆਪਣਾ, ਫਿਰ ਵੀ ਅਸੀਂ ਜਿਹੜੇ ਸ਼ੇਖਾਂ ਬਾਜ਼ਾਰ ਵਾਲਿਆਂ ਨੂੰ ਵੀ ਥੋੜਾ ਜਿਹਾ ਅਸੀਂ ਅਸੀਂ ਆਪਣੇ ਵੱਲੋਂ ਅਪੀਲ ਉਹਨਾਂ ਨੂੰ ਕਰਾਂਗੇ ਵੀ ਬਾਕੀ ਬਾਜ਼ਾਰ ਵੀ ਬੰਦ ਕਰੋ, ਜਿਹੜਾ ਰੈਣਕ ਬਾਜ਼ਾਰ ਹੈ ਇਹ ਸਾਡਾ ਬੰਦ ਰਹੇਗਾ।
ਤੁਸੀਂ ਅਪੀਲ ਕਰੋਗੇ? ਮੈਂ ਬਿਲਕੁਲ, ਕਿਸਾਨ ਕਾਫੀ ਦੇਰ ਤੋਂ ਜਿੱਦਾਂ ਗੱਲ ਕਰ ਰਹੇ ਹਾਂ ਕਿ ਡਟੇ ਹੋਏ ਨੇ। ਇਸ ਦੇ ਨਾਲ ਹੀ ਹੁਣ 27 ਤਰੀਕ ਨੂੰ ਧਰਨੇ ਦੇ ਵਿੱਚ ਸ਼ਾਮਿਲ ਹੋ ਕੇ ਉਹਨਾਂ ਦਾ ਪੂਰਾ ਸਾਥ ਦੋਗੇ?
ਬਿਲਕੁਲ ਪੂਰਾ ਸਾਥ ਦੇਵਾਂਗੇ। ਜਿੱਥੇ ਸਾਨੂੰ ਉਹ ਸਾਡੀ ਹਾਜ਼ਰੀ, ਜਿੱਥੇ ਵੀ ਸਾਨੂੰ ਉਹ ਡਿਊਟੀ ਲਾਣਗੇ, ਅਸੀਂ ਉੱਥੇ ਹਾਜ਼ਰ ਹੋ ਜਾਵਾਂਗੇ। ਬਿਲਕੁਲ ਕਿਸਾਨਾਂ ਦੇ ਨਾਲ ਖੜੇ ਹਾਂ ਅਸੀਂ, ਬਿਲਕੁਲ ਮੋਢੇ ਨਾਲ ਮੋਢਾ ਲਾ ਕੇ। ਇਹ ਕੋਈ ਕਿਸਾਨਾਂ ਦਾ ਮਸਲਾ ਨਹੀਂ ਹੈ, ਇਹ ਆਮ ਸ਼ਹਿਰੀ ਦਾ ਮਸਲਾ ਹੈ। ਇੱਕ ਜਿਹੜੀ ਇੱਕ ਅੱਜ 120 ਰੁਪਏ, 110 ਰੁਪਏ ਦਾ ਰਿਫਾਈਨ ਹੁੰਦਾ ਸੀ, ਅੱਜ ਅਡਾਨੀ ਦਾ ਰਿਫਾਈਨ ਜਿਹੜਾ ਉਹ 175 ਰੁਪਏ ਕਿਲੋ ਹੋ ਗਿਆ। ਉਹਦੀ ਵਜ੍ਹਾ ਇਹ ਹੀ ਹੈ, ਮੋਦੀ ਵਜ੍ਹਾ ਉਹਦੀ।
ਬਿਲਕੁਲ, ਹੋਰ ਦੁਕਾਨਦਾਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੋਦੀ ਸਰਕਾਰ ਕਿਸਾਨਾਂ ਦੀ ਗੱਲ ਸੁਣਨ ਤੇ ਨਹੀਂ ਆ ਰਹੀ। ਹਾਲਾਂਕਿ ਪਿਛਲੀ ਕਾਫੀ ਮੀਟਿੰਗਾਂ ਹੋਈਆਂ ਸੀਗੀਆਂ, ਹੁਣ ਤੇ ਮੀਟਿੰਗਾਂ ਦਾ ਦੌਰ ਵੀ ਬੰਦ ਹੋ ਚੁੱਕਿਆ। ਸਰਕਾਰ ਕਹਿ ਰਹੀ ਹੈ ਕਿਸਾਨ ਗੱਲ ਕਰਨ, ਕਿਸਾਨ ਕਹਿ ਰਿਹਾ ਕਿ ਸਰਕਾਰ ਗੱਲ ਕਰੇ, ਤੇ ਮਸਲਾ ਕਿੱਦਾਂ ਹੱਲ ਹੋਏਗਾ, ਕੀ ਲੱਗ ਰਿਹਾ?
ਮਸਲਾ ਹੱਲ ਕਿੱਦਾਂ ਹੈਗਾ? ਮੋਦੀ ਸਾਹਿਬ ਕਹਿੰਦੇ ਮੈਂ ਇੱਕ ਫੋਨ ਦੂਰ ਆ। ਉਹ ਫੋਨ ਨੰਬਰ ਤੇ ਦਿਓ, ਉਹਨਾਂ ਪਤਾ ਤੇ ਲੱਗੇ ਗੱਲ ਕਿਹਨੇ ਕਰਨੀ ਹੈ ਤੁਹਾਡੇ ਚੋਂ। ਜਿਹੜੇ ਬੰਦੇ ਉਹ ਭੇਜਦੇ ਨੇ, ਉਹ ਗੱਲ ਕਰਦੇ ਨੇ, ਮੁੜ ਕੇ ਅੰਦਰ ਜਾ ਕੇ ਚੁੱਪ ਕਰਕੇ ਫਿਰ ਬਹਿ ਜਾਂਦੇ ਨੇ। ਆਰਡਰ ਤੇ ਉਹਨਾਂ ਬਾਅਦ ਚ ਲੈਣੇ ਨੇ। ਜਿਸ ਬੰਦੇ ਨੇ ਮਸਲਾ ਹੱਲ ਕਰਨਾ, ਉਹ ਕਿਸਾਨਾਂ ਨਾਲ ਗੱਲ ਕਰੇ। ਇਹਨਾਂ ਦੀ ਸਲਾਹ ਨਹੀਂ ਹੈਗੀ ਗੱਲ ਕਰਨ ਦੀ। ਐਵੇਂ ਉਹ ਲੋਕਾਂ ਨੂੰ ਇੱਕ ਮੂਰਖ ਬਣਾਉਣ ਲਈ ਇੱਕ ਗੱਲਬਾਤ ਦਾ ਦੌਰ ਜਾਰੀ ਰੱਖਿਆ ਇਹਨਾਂ ਨੇ। ਅਸਲੀ ਗੱਲ ਹੈ, ਤੁਸੀਂ ਜੇ ਕੰਮ ਕਰਨਾ ਕੋਈ ਅਨਾਉਂਸਮੈਂਟ ਕਰੋ ਜੀ ਅਸੀਂ ਤੁਹਾਡੀਆਂ ਮੰਗਾਂ ਮੰਨਦੇ ਹਾਂ, ਉਹ ਉੱਠ ਕੇ ਘਰ ਨੂੰ ਚੱਲ ਜਾਣਗੇ। ਉਹਨਾਂ ਕੋਈ ਤੁਹਾਡੇ ਕੋਲ ਜ਼ਬਰ ਗੱਦੀ ਥੋੜ੍ਹੀ ਖੋਹਣੀ ਹੈਗੀ ਹੈ। ਉਹ ਤਾਂ ਆਪਣੀ ਡਿਮਾਂਡ ਲੈ ਕੇ ਆਏ ਨੇ ਵੀ ਸਾਡੀਆਂ ਇਹ ਡਿਮਾਂਡ ਨੇ, ਸਾਨੂੰ ਉਹ ਚੀਜ਼ ਦਿੱਤੀ ਜਾਵੇ। ਇਹ ਕਾਨੂੰਨ ਜਿਹੜੇ ਤੁਸੀਂ ਲਿਆਂਦੇ ਨੇ, ਨਾ ਤੁਸੀਂ ਕਿਸੇ ਨਾਲ ਸਲਾਹ ਕੀਤੀ ਹੈ। ਲੋਕਾਂ ਨੇ ਕਰੋਨਾ ਦੇ ਕਾਲ ਵਿੱਚ ਇੰਨਾ ਦੁੱਖ ਝੱਲਿਆ ਜਿੰਨਾ ਕਦੀ ਸਾਡੀ ਜ਼ਿੰਦਗੀ 'ਚ ਅਸੀਂ ਨਹੀਂ ਕਦੀ ਵੇਖਿਆ ਹੈਗਾ। ਇਹ ਉਹਦੀ ਵਜ੍ਹਾ ਇਹੀ ਮੋਦੀ ਸਰਕਾਰ ਹੈਗੀ ਹੈ। ਉਹ ਉਹਨਾਂ ਦਿਨਾਂ 'ਚ ਕਾਨੂੰਨ ਲੈ ਕੇ ਆਏ ਨੇ। ਕਾਨੂੰਨ ਜਦ ਕਿ ਬਣਦਾ ਹੈ, ਪਾਰਲੀਮੈਂਟ 'ਚ ਇੱਕ ਬਹਿਸ ਹੁੰਦੀ ਹੈ, ਬਹਿਸ ਤੇ ਕਿਸੇ ਤੇ ਕਰਾਈ ਨਹੀਂ ਗਈ, ਨਾ ਕਿਸੇ ਨੂੰ ਪੁੱਛਿਆ ਗਿਆ। ਕਾਨੂੰਨ ਬਣਾਉਣਾ ਕਿਸਾਨਾਂ ਲਈ, ਕਿਸਾਨਾਂ ਨੂੰ ਪੁੱਛਿਆ ਹੀ ਨਹੀਂ ਗਿਆ। ਉਹਨਾਂ ਦੇ ਜ਼ਬਰਦਸਤੀ ਕਾਨੂੰਨ ਥੋਪੇ ਗਏ ਨੇ, ਜਿਹੜੇ ਕਿ ਕਾਨੂੰਨ ਉਹਨਾਂ ਦੇ ਹੱਕ 'ਚ ਨਹੀਂ ਹੈਗੇ। ਇਹ ਕਹਿੰਦੇ ਨੇ ਜੀ ਅਸੀਂ ਤੁਹਾਡੀ ਆਮਦਨ ਦੁੱਗਣੀ ਕਰਨੀ। ਦੁੱਗਣੀ ਕਿਸ ਤਰ੍ਹਾਂ ਕਰੋਗੇ ਤੁਸੀਂ? ਅੱਜ ਦੀ ਡੇਟ 'ਚ ਤੇ ਉਹਨਾਂ ਦੀ ਕੰਮ ਆਮਦਨ ਅੱਗੇ ਨਾਲੋਂ ਘਟ ਗਈ ਹੈ।
ਹਰਿਆਣਾ ਦੇ ਖੇਤੀਬਾੜੀ ਮੰਤਰੀ ਹੈ, ਕਈ ਮੰਤਰੀਆਂ ਦੇ ਪਹਿਲਾਂ ਬਿਆਨ ਆ ਚੁੱਕੇ ਨੇ, ਹੁਣ ਕੱਲ ਉਹਨਾਂ ਦਾ ਬਿਆਨ ਆਂਦਾ ਹੈ ਕਿ ਇੱਕ ਵਾਰੀ ਕਾਨੂੰਨ ਲਾਗੂ ਹੋਣ ਦਿਓ, ਉਸ ਤੋਂ ਬਾਅਦ ਜੇਕਰ ਤੁਹਾਨੂੰ ਲੱਗਦਾ ਫਿਰ ਤੁਸੀਂ ਧਰਨੇ ਤੇ ਬੈਠ ਜਾਓ। ਕੀ ਲੱਗ ਰਿਹਾ ਕਿ ਐਂਤਾ ਦੇ ਬਿਆਨਬਾਜ਼ੀ ਕਰਨਾ?
ਇਹ ਤਾਂ ਬਿਲਕੁਲ ਝੂਠ ਹੈ ਜੀ। ਉਹ ਤੇ ਇੱਕ ਤਰ੍ਹਾਂ ਦੀ ਚਮਚਾਗਿਰੀ ਕਰ ਰਹੇ ਨੇ ਮੋਦੀ ਦੀ। ਜੋ ਉੱਤੋਂ ਆਰਡਰ ਆਂਦਾ ਉਹ ਬਿਆਨ ਦੇ ਦਿਓ, ਆਪਣੀ ਮਰਜ਼ੀ ਨਾਲ ਉਹਨਾਂ ਦਾ ਕੋਈ ਬਿਆਨ ਨਹੀਂ ਹੈਗਾ ਇਸ ਚੀਜ਼ ਦਾ। ਕਿਉਂਕਿ ਮਸਲਾ ਤੇ ਇਹ ਹੈ ਵੀ ਜੇ ਤੁਹਾਨੂੰ ਉਹਨਾਂ ਨੂੰ ਲੱਗਦਾ ਹੋਵੇ ਤੇ ਸਾਡੇ ਹੱਕ 'ਚ ਹੈਗੇ ਨੇ, ਤਾਂ ਉਹ ਕਿਉਂ ਬੇਵਕੂਫ ਨੇ ਜਿਹੜੇ ਬੰਦੇ ਸਾਲ ਸਾਲ 2 ਸਾਲ ਹੋ ਗਿਆ ਧਰਨੇ 'ਤੇ ਜਾ ਕੇ ਬੈਠੇ ਨੇ, ਆਪਣਾ ਘਰ-ਬਾਰ ਛੱਡ ਕੇ, ਬੱਚਿਆਂ ਨੂੰ ਛੱਡ ਕੇ। ਇਹੋ ਜਿਹੇ ਉੱਥੇ ਕਿਸਾਨ ਬੈਠੇ ਨੇ ਜਿਹੜੇ ਸਾਲ ਹੋ ਗਿਆ ਘਰ ਤੱਕ ਵਾਪਸ ਨਹੀਂ ਆਏ ਆਪਣੇ।
ਬਿਲਕੁਲ, ਇੱਕ ਨੌਜਵਾਨ ਮੌਜੂਦ ਨੇ, ਗੱਲਬਾਤ ਕਰਾਂਗੇ। ਤੁਸੀਂ ਵੀ ਸਮਰਥਨ ਦੇ ਰਹੇ ਹੋ ਕਿਸਾਨਾਂ ਨੂੰ, ਕਿਸਾਨ ਬੈਠੇ ਹੋਏ ਨੇ ਬਾਰਡਰਾਂ ਦੇ ਉੱਤੇ, ਯੂਥ ਹੈ ਜਿਹੜਾ ਇਸ ਟਾਈਮ ਉਹ ਕੀ ਸੋਚ ਰਿਹਾ?
ਯੂਥ ਭਾਈ ਇਹੀ ਸੋਚਦਾ, ਜਦੋਂ ਦਾ ਮੋਦੀ ਆਇਆ ਭਾਜੀ, ਬਿਲਕੁਲ ਪੰਜਾਬ ਦਾ, ਦੇਸ਼ ਦਾ ਆਪਣਾ ਬੇੜਾ ਗਰਕ ਹੋਇਆ। ਤੇ ਮੋਦੀ ਨੂੰ ਇਹੀ ਕਹਿਣਾ ਹੈ, ਸਾਡੇ ਕਿਸਾਨ ਵੀਰ ਜਿੱਦਾਂ ਬੈਠੇ ਆ ਧਰਨੇ ਤੇ, ਇਹਨਾਂ ਦਾ ਹੀਲਾ ਕਰਨਾ ਚਾਹੀਦਾ ਵਾ। ਉਹ ਵਿਚਾਰੇ ਧੱਕੇ ਖਾਂਦੇ ਪਏ ਆ ਧੁੱਪਾਂ ਛਾਵਾਂ 'ਚ, ਵਿਚਾਰੇ ਪਤਾ ਨਹੀਂ ਕਿੱਦਾਂ ਰਹਿੰਦੇ ਆ, ਕਿੰਨੇ ਕਿਸਾਨ ਵੀਰ ਮਰ ਗਏ ਆ। ਤੇ ਆਪਣੇ ਰੈਣਕ ਬਾਜ਼ਾਰ ਵੱਲੋਂ ਵੀ ਪੂਰੀ ਭਾਈ ਆਪਾਂ ਜਾਵਾਂਗੇ ਕਿਸਾਨ ਮੋਰਚੇ ਦੇ, ਇਹੀ ਹੈ।
ਬਿਲਕੁਲ ਸਾਫ਼ ਕਿਹਾ ਜਾ ਰਿਹਾ ਦੁਕਾਨਦਾਰਾਂ ਵੱਲੋਂ ਕਿ ਕਿਸਾਨਾਂ ਦਾ ਜਿਹੜਾ ਸਾਥ ਹੈ ਉਹ ਦੁਕਾਨਦਾਰਾਂ ਵੱਲੋਂ ਦਿੱਤਾ ਜਾਏਗਾ। ਹਾਲਾਂਕਿ ਇਹ ਜਲੰਧਰ ਦਾ ਮੇਨ ਬਾਜ਼ਾਰ ਹੈ ਜਿੱਥੋਂ ਰੋਜ਼ਾਨਾ ਵਿੱਚ ਜਿਹੜੇ ਦੁਕਾਨ ਤੇ ਉੱਤੇ ਜਿਹੜੇ ਲੋਕ ਨੇ ਉਹ ਪਹੁੰਚਦੇ ਨੇ। ਇਸ ਦੇ ਨਾਲ ਹੀ ਸਾਫ਼ ਕਿਹਾ ਜਾ ਰਿਹਾ ਕਿ ਜਿਹੜੀ 27 ਸਤੰਬਰ ਨੂੰ ਜਿਹੜਾ ਹੈ ਪੂਰਨ ਤੌਰ ਤੇ ਦੁਕਾਨਾਂ ਬੰਦ ਰੱਖੀਆਂ ਜਾਣਗੀਆਂ। ਕੈਮਰਾ ਪਰਸਨ ਨਿਖਿਲ ਸ਼ਰਮਾ ਦੇ ਨਾਲ ਵਿਸ਼ਵਾਸ ਸੰਦਲ, MINI POCKET NEWS, Jalandhar.